ਹਾਂਜੀ, ਅੱਜ ਲਈ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਵੀ ਆਪਾਂ ਨੇ ਜੇ ਲੋਨ ਲੈਤਾ ਹੋਇਆ ਤਾਂ ਜਿਹੜੇ ਆਪਣੇ ਘਰੇ ਰਿਕਵਰੀ ਏਜੰਟ ਆਉਂਦੇ ਨੇ, ਆਪਾਂ ਉਹਨਾਂ ਨਾਲ ਕਿੱਦਾਂ ਗੱਲ ਕਰਨੀ ਹੈ ਤੇ ਠੀਕ ਹੈ, ਆਪਣੇ ਕੀ ਰਾਈਟਸ ਹੈਗੇ ਨੇ ਜਿਹੜੇ ਆਪਾਂ ਇਸਤੇਮਾਲ ਕਰ ਸਕਦੇ ਹਾਂ। ਤਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਕੇ ਜਾਇਓ। ਜੇ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ Facebook ਤੇ ਹੋ ਤਾਂ ਫੋਲੋ ਵੀ ਕਰ ਲਿਓ ਤੇ ਆਪਣੇ ਕੀਮਤੀ ਕਮੈਂਟ ਜਿਹੜੇ ਹੈਗੇ ਨੇ ਉਹ ਵੀ ਕਰਕੇ ਜਾਇਓ। ਚਲੋ ਅੱਜ ਹੁਣ ਆਪਾਂ ਗੱਲ ਕਰਦੇ ਹਾਂ। ਦੇਖੋ, ਹਰ ਇੱਕ ਇਨਸਾਨ ਜਿਹੜਾ ਹੈਗਾ ਫਿਊਚਰ ਦੇ ਵਿੱਚ ਉਹਨੂੰ ਪੈਸਿਆਂ ਦੀ ਜ਼ਰੂਰਤ ਪੈਂਦੀ ਪੈਂਦੀ ਹੈ ਤੇ ਉਹ ਲੋਨ ਲੈਂਦਾ ਹੀ ਲੈਂਦਾ ਹੈ। ਤੇ ਇਹ ਵੀ ਸੁਭਾਵਿਕ ਜਿਹੀ ਗੱਲ ਹੈਗੀ ਆ ਵੀ ਕਈ ਵਾਰ ਕੰਮ ਚੱਲ ਪੈਂਦਾ ਤੇ ਕਈ ਵਾਰ ਕੰਮ ਨਹੀਂ ਵੀ ਚੱਲਦਾ, ਜਿਹਦੇ ਕਰਕੇ ਆਪਣੀਆਂ ਕਿਸ਼ਤਾਂ ਜਿਹੜੀਆਂ ਹੈਗੀਆਂ ਨੇ ਉਹ ਟੁੱਟ ਜਾਂਦੀਆਂ ਨੇ। ਤੇ ਬਾਅਦ ਚ ਰਿਕਵਰੀ ਏਜੰਟ ਜਿਹੜੇ ਆਉਂਦੇ ਨੇ ਉਹ ਆਪਣੇ ਨਾਲ ਕਿੱਦਾਂ ਗੱਲ ਕਰਦੇ ਨੇ ਤੇ ਆਪਾਂ ਉਹਨਾਂ ਨੂੰ ਕੀ ਸਵਾਲ ਕਰ ਸਕਦੇ ਹਾਂ, ਠੀਕ ਹੈ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਪਹਿਲੀ ਗੱਲ ਤਾਂ ਜਦੋਂ ਤੁਹਾਡੇ ਕੋਲ ਰਿਕਵਰੀ ਏਜੰਟ ਆ ਗਿਆ ਕਿਸੇ ਵੀ ਕੰਪਨੀ ਦਾ, ਠੀਕ ਹੈ, ਮੰਨ ਲਓ ਤੁਸੀਂ ਲੋਨ ਲੈਤਾ H D F C, S B I, ਕਿਸੇ ਵੀ ਬੈਂਕ ਤੋਂ, ਜੇ ਤੁਹਾਡੇ ਕੋਲੇ ਰਿਕਵਰੀ ਏਜੰਟ ਆ ਰਿਹਾ ਹੈਗਾ, ਪਹਿਲਾਂ ਤਾਂ ਤੁਸੀਂ ਉਹ ਤੋਂ ਇਹ ਚੀਜ਼ ਪੁੱਛਣੀ ਵੀ ਤੇਰੇ ਕੋਲੇ ਹੋਮ ਵਿਜ਼ਿਟ ਲੈਟਰ ਹੈਗਾ ਮੇਰੇ ਕੋਲੇ ਆਉਣ ਦਾ? ਸਭ ਤੋਂ ਪਹਿਲੀ ਗੱਲ। ਜੇ ਤਾਂ ਉਹ ਆਇਆ ਬੈਂਕ ਤੋਂ ਤਾਂ ਉਹ ਤੁਹਾਨੂੰ ਜ਼ਰੂਰ ਦੇਊਗਾ। ਜੇ ਉਹ ਕਿਸੇ ਆਇਆ ਥਰਡ ਪਾਰਟੀ ਤੋਂ, ਮਤਲਬ ਕਿ ਬੈਂਕਾਂ ਨੇ ਥਰਡ ਪਾਰਟੀ ਵਾਲੇ ਬੰਦੇ ਰੱਖੇ ਹੁੰਦੇ ਨੇ, ਹਨਾ, ਤੇ ਜੇ ਉਹ ਕਹਿ ਰਿਹਾ ਵੀ ਨਹੀਂ ਜੀ ਸਾਡੀ ਤਾਂ ਏਜੰਸੀ ਹੈ, ਹਨਾ, ਵੀ ਸਾਨੂੰ ਤਾਂ ਏਜੰਸੀ ਨੇ ਭੇਜਿਆ ਗਾ, ਤਾਂ ਉਹਨਾਂ ਤੁਸੀਂ ਇੱਕ ਸਵਾਲ ਕਰਨਾ ਵੀ ਜੇ ਤੁਸੀਂ ਏਜੰਸੀ ਤੋਂ ਆਏ ਹੋ ਤਾਂ ਤੁਸੀਂ ਸਾਨੂੰ ਤੁਹਾਡੀ ਏਜੰਸੀ ਨੂੰ ਬੈਂਕ ਦੇ ਰਾਹੀਂ ਜਿਹੜਾ ਤੁਸੀਂ ਲੈਟਰ ਲੈਤਾ ਵੀ ਤੁਸੀਂ ਰਿਕਵਰ ਕਰ ਸਕਦੇ ਹੋ, ਮੈਨੂੰ ਉਹ ਦਿਓ। ਤੁਸੀਂ ਇਹ ਸਵਾਲ ਨੂੰ ਕਰ ਸਕਦੇ ਹੋ, ਠੀਕ ਹੈ। ਦੂਜੀ ਗੱਲ, ਫਿਰ ਤੁਸੀਂ ਉਹ ਤੋਂ ਉਹਦਾ I card ਲੈਣਾ। ਜੇ ਉਹ I card ਵੀ ਨਹੀਂ ਦਿੰਦਾ ਪਿਆ ਤਾਂ ਤੁਸੀਂ ਇੱਕ D R A the certification ਹੁੰਦੀ ਹੈ ਜਿਹਨੂੰ ਆਪਾਂ ਕਹਿੰਦੇ ਹਾਂ ਡੈਬਟ ਰਿਕਵਰੀ ਏਜੰਟ, ਜਿਹਦੇ ਵਿੱਚ R B I ਦੀ ਗਾਈਡਲਾਈਨ ਦੇ ਅਨੁਸਾਰ ਤੁਸੀਂ ਰਿਕਵਰੀ ਕਰ ਸਕਦੇ ਹੋ। ਦੇਖੋ, ਤੁਸੀਂ ਇੱਕ ਚੀਜ਼ ਨੂੰ ਸਮਝੋ, ਚਾਹੇ ਬੈਂਕ ਹੈ, ਕੋਈ ਵੀ ਬੈਂਕ ਹੈਗੀ ਆਪਣੇ ਹਿੰਦੁਸਤਾਨ ਦੇ ਵਿੱਚ, ਚਾਹੇ ਕੋਈ N B F C company ਹੈ ਜਾਂ ਲੋਨ ਵਾਲਾ ਕੋਈ ਵੀ ਕੰਮ ਹੈ, ਇਹ ਬਿਨਾਂ R B I ਤੋਂ ਹੁੰਦਾ ਹੀ ਨਹੀਂ ਹੈਗਾ, ਠੀਕ ਹੈ। ਤੇ ਇਹਨਾਂ ਨੂੰ ਸਾਰਾ ਕੁਝ R B I ਦੀ ਗਾਈਡਲਾਈਨ ਦੇ ਅਨੁਸਾਰ ਹੀ ਕਰਨਾ ਪੈਂਦਾ ਹੈ। ਜੇ ਤੁਹਾਡੇ ਕੋਲੇ ਰਿਕਵਰੀ ਏਜੰਟ ਆਇਆ ਹੈ, ਉਹਦੇ ਕੋਲੇ ਨਾ D R A the licence ਹੈ, ਨਾ ਉਹਦੇ ਕੋਲੇ I card ਹੈ, ਨਾ ਉਹਦੇ ਕੋਲੇ ਹੋਮ ਵਿਜ਼ਿਟ ਲੈਟਰ ਹੈ, ਤਾਂ ਤੁਹਾਡਾ ਉਹਦੇ ਨਾਲ ਗੱਲ ਕਰਨਾ ਬਣਦਾ ਹੀ ਨਹੀਂ ਹੈਗਾ। ਤੁਸੀਂ ਸਿੱਧਾ ਉਹਨੂੰ ਕਹੋ ਵੀ ਮੇਰੇ ਤੇਰੇ ਨਾਲ ਕੋਈ ਤਾਲੁਕਾਤ ਹੈ ਨਹੀਂ, ਤੇ ਤੈਥੋਂ ਮੈਂ ਕੁਛ ਲੈਤਾ ਨਹੀਂ, ਤੈਨੂੰ ਮੈਂ ਕੁਛ ਦੇਣਾ ਨਹੀਂ, ਠੀਕ ਹੈ, ਤੂੰ ਮੇਰੇ ਕੋਲੇ ਤਿੰਨਾਂ ਚੀਜ਼ਾਂ ਲਿਆ ਤੇ ਮੈਂ ਤੈਨੂੰ ਤੇਰੀਆਂ ਗੱਲਾਂ ਦੇ ਜਵਾਬ ਦਿੰਦਾ। ਕਿਉਂਕਿ ਦੇਖੋ, ਉਹ ਆਪਣੇ ਕੋਲੇ ਆਇਆ, ਉਹਦੇ ਕੋਲੇ ਪ੍ਰੂਫ ਹੈ ਕਿ ਆਪਾਂ ਲੋਨ ਲੈਤਾ ਹੈ, ਪਰ ਆਪਾਂ ਨੂੰ ਕੀ ਪਤਾ ਵੀ ਆਪਾਂ ਸਹੀ ਬੰਦੇ ਨੂੰ ਦੇ ਰਹੇ ਹਾਂ, ਗੱਲ ਕਰ ਰਹੇ ਹਾਂ ਜਾਂ ਨਹੀਂ ਕਰ ਰਹੇ। ਤਾਂ ਤੁਸੀਂ ਆਪਣੇ ਇਹ ਰਾਈਟਸ ਰੱਖਣੇ ਨੇ। ਦੇਖੋ, ਥੋੜ੍ਹਾ ਜਿਹਾ ਕਾਨੂੰਨ ਤੁਹਾਨੂੰ ਸਿੱਖਣਾ ਪੈਣਾ, ਤੁਹਾਨੂੰ ਥੋੜ੍ਹਾ ਜਿਹਾ ਸਿਆਣੇ ਹੋਣਾ ਪਊ। ਜਿਹੜੇ ਇਹ ਗੁੰਡਾਗਰਦੀਆਂ ਕਰ ਰਹੇ ਨੇ ਨਾ, ਤੁਹਾਡੇ ਨਾਲ ਗਾਲੀ ਗਲੋਚ ਕਰਦੇ ਨੇ, ਤੁਹਾਡੇ ਘਰੇ ਆਉਂਦੇ ਨੇ, ਠੀਕ ਹੈ, ਇਹ ਤੁਸੀਂ ਸਾਰੀਆਂ ਚੀਜ਼ਾਂ ਉਦੋਂ ਹੀ ਇਹਨਾਂ ਨੂੰ ਆਪਦੇ ਤੇ ਪ੍ਰਭਾਵ ਪਾਉਣ ਦਿੰਦੇ ਹੋ ਜਦੋਂ ਤੁਹਾਨੂੰ ਤੁਹਾਡੇ ਰਾਈਟਸ ਨਹੀਂ ਪਤਾ ਹੈਗੀ। ਆਪਦੇ ਰਾਈਟਸ ਜਾਣੋ। ਵੱਡੀਆਂ ਵੱਡੀਆਂ ਕੰਪਨੀਆਂ ਫੇਲ ਹੁੰਦੀਆਂ ਨੇ। ਪਿੱਛੇ ਜਿਹੇ ਇੱਕ ਬੈਂਕ ਜਿਹੜੀ ਹੈਗੀ ਉਹ ਫੇਲ ਹੋ ਕੇ ਡਿੱਗੀ, ਕਿਉਂਕਿ ਬੈਂਕ ਦੇ ਵੀ ਸਿਬਲ ਸਕੋਰ ਹੁੰਦੇ ਨੇ। ਬੈਂਕਾਂ ਵੀ ਆਰਬੀਆਈ ਤੋਂ ਲੋਨ ਲੈਂਦੀਆਂ ਨੇ, ਕਿਉਂਕਿ ਜਿੰਨੇ ਨੇ ਇਹਨਾਂ ਦੇ ਐਨਪੀਏ ਹੋਣਗੇ, ਜਿੰਨੇ ਘੱਟ ਐਨਪੀਏ ਹੋਣਗੇ, ਓਨਾ ਬੈਂਕ ਦਾ ਸਿਬਲ ਸਕੋਰ ਸੈੱਟ ਹੋਊ। ਜਿੰਨਾ ਐਨਪੀਏ ਵੱਧ ਹੋਊਗਾ, ਬੈਂਕ ਦਾ ਸਿਬਲ ਸਕੋਰ। ਯਾਰ, ਜਦੋਂ ਬੈਂਕ ਡੁੱਬ ਸਕਦੇ, ਤੁਸੀਂ ਕਿਉਂ ਨਹੀਂ ਡੁੱਬ ਸਕਦੇ?
ਚਲੋ, ਮੈਂ ਇੱਕ ਗੱਲ ਆ ਵੀ ਖੁਦਾ ਨਾ ਖਾਸਤਾ ਇਹੋ ਜਿਹੀ ਚੀਜ਼ ਤੁਹਾਨੂੰ ਫਿਊਚਰ 'ਚ ਦੇਖਣੀ ਪਵੇ, ਪਰ ਜੇ ਦੇਖਣੀ ਵੀ ਪੈਂਦੀ ਆ ਤਾਂ ਕੋਈ ਚੱਕਰ ਨਹੀਂ, ਘਬਰਾਉਣਾ ਨਹੀਂ, ਕੁਛ ਨਹੀਂ ਕਰਨਾ। ਤੁਸੀਂ ਆਪਣੇ ਤਿੰਨ ਚਾਰ ਸਵਾਲ ਜਿਹੜੇ ਪੁੱਛਣੇ ਨੇ, ਜੇ ਉਹ ਰਿਕਵਰੀ ਏਜੰਟ ਕੋਲੇ ਸਾਰੀਆਂ ਚੀਜ਼ਾਂ ਹੈ ਤਾਂ ਤੁਸੀਂ ਉਹ ਤੋਂ ਟਾਈਮ ਲੈ ਸਕਦੇ ਹੋ। ਕਦੇ ਵੀ ਇਹ ਚੀਜ਼ ਨਾ ਕਰੋ ਵੀ ਤੁਸੀਂ ਬੈਂਕ ਦਾ ਫੋਨ ਨਾ ਚੱਕੋ, ਠੀਕ ਹੈ, ਤੁਸੀਂ ਕੋਈ ਜਵਾਬ ਨਾ ਦਿਓ। ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਤੁਹਾਨੂੰ ਆਪਾਂ ਇਹ ਸੀਰੀਜ਼ ਦੇ ਵਿੱਚ ਵਨ ਟੂ ਵਨ ਜਿਹੜੀ ਹੈਗੀ ਉਹ ਸਾਂਝੀਆਂ ਕਰਾਂਗੇ। ਅੱਜ ਵਾਲੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਇਹ ਤੁਸੀਂ ਆਪਣੇ ਲਾਈਕ, ਸ਼ੇਅਰ ਤੇ ਕਮੈਂਟਾਂ ਜ਼ਰੂਰ ਦੱਸ ਕੇ ਜਾਇਓ। ਜੇ ਵੀਡੀਓ ਕੰਮ ਦੀ ਲੱਗੀ ਤਾਂ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਜਿਹੜੀ ਹੈਗੀ ਆ ਸ਼ੇਅਰ ਵੀ ਜ਼ਰੂਰ ਕਰਕੇ ਜਾਇਓ। ਧੰਨਵਾਦ।